ਸ਼ਾਦੀਪੁਰ ਸਾਹਿਬ, ਹੁਣ ਐਸਕੇਐਮ ਦੇ ਵੱਲੋਂ ਕਾਲ ਦਿੱਤੀ ਗਈ ਹੈ 14 ਤਰੀਕ ਦੀ, ਕੀ ਤਿਆਰੀਆਂ ਨੇ ਪੰਜਾਬ ਦੇ ਵਿੱਚ?
ਹਾਂਜੀ, ਬਿਲਕੁਲ ਫੁੱਲ ਤਿਆਰੀਆਂ ਨੇ। ਵੱਡੇ ਪੱਧਰ ਦੇ ਉੱਤੇ ਲੋਕਾਂ 'ਚ ਉਤਸ਼ਾਹ ਵੀ ਹੈ ਤੇ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਨੇ ਉਹਦੇ ਵਿੱਚ ਸ਼ਮੂਲੀਅਤ ਕਰਨਗੇ। ਕੱਲ ਸਾਡੀ ਮੀਟਿੰਗ ਸੀਗੀ ਲੁਧਿਆਣੇ ਦੇ ਵਿੱਚ ਐਸਕੇਐਮ ਦੀ, ਤੇ ਸਾਰੀਆਂ ਜਥੇਬੰਦੀਆਂ ਤਕਰੀਬਨ ਉਹਦੇ ਵਿੱਚ ਸ਼ਾਮਲ ਹੋਈਆਂ ਜੋ ਐਸਕੇਐਮ ਦੀਆਂ ਮੈਂਬਰ ਨੇ। ਤੇ ਉਹਦੇ ਵਿੱਚ ਇਹੀ ਸੀਗਾ, ਸਾਨੂੰ ਦੋ ਤਰ੍ਹਾਂ ਦਾ ਪ੍ਰੋਗਰਾਮ ਸੀ। ਇੱਕ ਤੇ ਸਰਕਾਰ ਨੂੰ ਐਪਲੀਕੇਸ਼ਨ ਦੇਣੀ ਪੈਂਦੀ ਵੀ ਅਸੀਂ ਉੱਥੇ ਪ੍ਰੋਗਰਾਮ ਕਰਨਾ, ਠੀਕ ਹੈ ਜੀ। ਤੇ ਉਹ ਸਾਡਾ ਇਹ ਵਿਚਾਰ ਸੀਗਾ ਵੀ ਜੇ ਸਰਕਾਰ ਪਰਮਿਸ਼ਨ ਦਿੰਦੀ ਹੈ ਜਾਂ ਨਹੀਂ ਦਿੰਦੀ, ਲੇਕਿਨ ਦਿੱਲੀ ਜ਼ਰੂਰ ਜਾਵਾਂਗੇ। ਜੇਕਰ ਸਰਕਾਰ ਰੋਕਦੀ ਹੈ, ਫਿਰ ਉਹਦੇ ਤੇ ਅਗਲਾ ਵਿਚਾਰ ਜਿਹੜਾ ਉਹ ਦੇਖਿਆ ਜਾਊਗਾ, ਟ੍ਰੇਨਾਂ ਰੋਕਦੇ ਆ ਕਿ ਉਹ ਜਾਣ ਦਾ ਪ੍ਰੋਗਰਾਮ ਜ਼ਿਆਦਾਤਰ ਟ੍ਰੇਨਾਂ ਤੇ ਬਣਿਆ ਸੀ। ਤੇ ਜੇਕਰ ਸਰਕਾਰ ਰੋਕੇਗੀ ਤਾਂ ਫਿਰ ਅਗਲਾ ਵਿਚਾਰ ਜਿਹੜਾ ਉਹ ਦੇਖਿਆ ਜਾਊਗਾ ਵੀ ਆਪਾਂ ਕੀ ਕਰਨਾ।
ਪਰ ਕੀ ਲੱਗਦਾ, ਸਥਿਤੀ ਕੀ ਲੱਗਦੀ ਹੈ ਜੀ ਕੀ?
ਨਹੀਂ, ਉਹਦੇ ਤੇ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ ਜੀ। ਕੱਲ ਇੱਕ ਦਿਨ ਦੀ ਪਰਮਿਸ਼ਨ ਜਿਹੜੀ ਉਹ ਸਰਕਾਰ ਨੇ ਦਿੱਤੀ ਹੈ ਵੀ ਤੁਸੀਂ 14 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਤੁਸੀਂ ਉੱਥੇ ਇੱਕ ਦਿਨ ਵਾਸਤੇ ਕਰ ਸਕਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪਰਮਿਸ਼ਨ ਹੈ ਸਰਕਾਰ ਵੱਲੋਂ। ਤੇ ਜੇ ਨਾ ਦਿੰਦੀ ਫਿਰ ਟ੍ਰੇਨਾਂ ਦਾ ਸਾਡਾ ਸੀ ਵੀ ਟ੍ਰੇਨਾਂ ਤੇ ਹੀ ਜਾਣਾ, ਜਿੱਥੇ ਰੋਕਣਗੇ ਸਾਨੂੰ ਫਿਰ ਅਸੀਂ ਉੱਥੇ ਟ੍ਰੇਨਾਂ ਜਿਹੜੀਆਂ ਨੇ ਉਹ ਪਟੜੀਆਂ ਤੇ ਬੈਠਾਂਗੇ ਤੇ ਜਾਮ ਲਾਵਾਂਗੇ। ਜਾਮ
ਜਾਣ ਦੀ ਕੀ ਤਿਆਰੀ, ਕਿਸ ਤੇ ਤਿਆਰੀ ਹੈ, ਟਰੈਕਟਰਾਂ ਤੇ ਤਿਆਰੀ ਹੈ, ਕਿਵੇਂ ਹੈ?
ਨਹੀਂ, ਟ੍ਰੇਨਾਂ ਤੇ ਜਾਣ ਦਾ ਪ੍ਰੋਗਰਾਮ ਬਣਿਆ ਜੀ। ਉਹ ਟਰੈਕਟਰਾਂ ਤੇ ਸਰਕਾਰ ਨੇ ਵੈਸੇ ਵੇਖੋ ਉਹ ਕੰਟਰੋਵਰਸੀ ਵਾਲੀ ਗੱਲ ਬਣਦੀ ਸੀ ਪਹਿਲਾਂ, ਆ ਪਿੱਛੇ ਦੋ ਗਰੁੱਪ ਸਾਡੇ ਬੈਠੇ ਹੀ ਨੇ ਪਹਿਲਾਂ ਵੀ ਉਹਦੇ ਉੱਤੇ ਨਾਕਿਆਂ ਦੇ ਉੱਤੇ। ਪਹਿਲਾਂ ਵਿਚਾਰ ਹੁੰਦਾ ਸੀ ਜ਼ਿਆਦਾਤਰ ਵੀ ਟਰੈਕਟਰਾਂ ਟਰਾਲੀਆਂ ਤੇ ਜਾਣ ਦਾ, ਔਰ ਸਰਕਾਰ ਨੇ ਇਹ ਗੱਲ ਕਹਿਤੀ ਵੀ ਤੁਸੀਂ ਟਰੈਕਟਰ ਨਹੀਂ, ਤੁਸੀਂ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ, ਆਪਣੀਆਂ ਕਾਰਾਂ ਰਾਹੀਂ ਆ ਸਕਦੇ ਹੋ। ਤੇ ਇਹਦੇ ਵਿੱਚ ਹੁਣ ਕੁਝ ਲੋਕ ਗੱਡੀਆਂ ਤੇ ਜਾਣਗੇ, ਆਪਣੀਆਂ ਕਾਰਾਂ ਤੇ ਜਾਣਗੇ, ਕੁਝ ਬੱਸਾਂ ਰਾਹੀਂ ਵੀ ਜਾਣਗੇ, ਕੁਝ ਟ੍ਰੇਨਾਂ ਰਾਹੀਂ ਜਾਣਗੇ। ਤੇ ਇਹ ਪ੍ਰੋਗਰਾਮ ਜਿਹੜਾ ਹੈ ਇਹ ਸਰਕਾਰ ਦੀ ਤਕਰੀਬਨ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ, ਇਹਦੇ 'ਚ ਕੋਈ ਦਿੱਕਤ ਵਾਲੀ ਤਾਂ ਗੱਲ ਹੈ ਨਹੀਂ ਕੋਈ ਵੀ, ਪਰ ਇਕੱਠ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਹੋਊਗਾ। ਤੇ ਅਸੀਂ ਸੋਚਦੇ ਹਾਂ ਵੀ ਸਰਕਾਰ ਹੈ ਜਿਹੜੀ ਇਸ ਜਿਹੜਾ ਇਕੱਠ ਇਹ ਸਰਕਾਰ ਨੂੰ ਦਬਾਵੇਗਾ, ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਨੇ ਉਹ ਮੰਗਾਂ ਸਰਕਾਰ ਨੂੰ ਮੰਨਣ ਵਾਸਤੇ ਇਕੱਠ ਹੈ ਜਿਹੜਾ 14 ਵਾਲਾ ਮਜਬੂਰ ਕਰ ਦੇਵੇਗਾ।
ਸ਼ਾਦੀਪੁਰ ਸਾਹਿਬ, ਲੱਗਦਾ ਨਹੀਂ ਕਿ ਸਰਕਾਰ ਨੇ ਇੱਕ ਪਾਸੇ ਜਿਹੜੀ ਹੈ ਕਿਤੇ ਨਾ ਕਿਤੇ ਹਾਂ ਦਾ ਨਾਰਾ ਵੀ ਭਰਿਆ, ਪੰਜ ਫਸਲਾਂ ਤੇ ਜਿਹੜੀ ਐਮਐਸਪੀ ਦੇਣ ਦੀ ਗੱਲ ਵੀ ਜਿਹੜੀ ਸ਼ੁਰੂਆਤ ਹੋਈ ਹੈ, ਤੇ ਉਸ ਦੇ ਵਿੱਚ ਕਿਸਾਨਾਂ ਨੂੰ ਪਰਹੇਜ਼ ਕੀ ਹੈਗਾ?
ਨਹੀਂ, ਉਹਦੇ ਵਿੱਚ ਐ ਵੀ ਅਸੀਂ ਤਾਂ 23 ਫਸਲਾਂ ਦੀ ਗੱਲ ਕਰਦੇ ਹਾਂ ਵੀ ਸਾਰੀਆਂ ਫਸਲਾਂ ਤੇ ਸਰਕਾਰ ਦੇਵੇ, ਸਰਕਾਰ ਪੰਜ ਤੇ ਕਰ ਰਹੀ ਸੀ। ਉਹਦਾ ਐਂ ਤਾਂ ਨਹੀਂ ਕਹਿੰਦੇ ਵੀ ਅਸੀਂ ਇਹਨੂੰ ਗਲਤ ਕੀਤਾ ਸਰਕਾਰ ਨੇ, ਪਰ ਅਸੀਂ ਕਹਿੰਦੇ ਵੀ ਸਾਰੀਆਂ ਫਸਲਾਂ ਤੇ ਸਰਕਾਰ ਨੂੰ ਦੇਣ ਤੇ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਸਾਰੀਆਂ ਫਸਲਾਂ ਤੇ ਪਰਮਿਸ਼ਨ ਜਿਹੜੀ ਹੈ ਇਹ ਦੇ ਦੇਣੀ ਚਾਹੀਦੀ ਹੈ। ਸਾਰੀਆਂ ਸੜਕਾਂ ਜਿਹੜੀਆਂ ਫਸਲਾਂ ਨੇ ਇਹਦੇ ਉੱਤੇ ਇੱਕ ਕਾਨੂੰਨ ਬਣਾਉਣਾ ਚਾਹੀਦਾ ਸਰਕਾਰ ਨੂੰ। ਜਿਹੜੀ ਸਾਡੀ ਮੰਗ ਹੈ ਜਥੇਬੰਦੀਆਂ ਦੀ ਵੀ ਸਰਕਾਰ ਕਾਨੂੰਨ ਬਣਾ ਦੇਵੇ ਵੀ ਜਿਹੜਾ ਐਮਐਸਪੀ 23 ਫਸਲਾਂ ਦੀ ਸਰਕਾਰ ਦਿੰਦੀ ਹੈ, ਉਹਨਾਂ 23 ਫਸਲਾਂ ਦੇ ਉੱਤੇ ਐਮਐਸਪੀ ਤੋਂ ਜੇ ਕੋਈ ਘੱਟ ਖਰੀਦਦਾ ਹੈ ਤੇ ਉਹਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਕਾਨੂੰਨੀ ਕਾਰਵਾਈ ਹੋ ਸਕੇ। ਅਸੀਂ ਇਹ ਮੰਗ ਕਰਦੇ ਹਾਂ ਵੀ 23 ਫਸਲਾਂ ਦੀ ਸਰਕਾਰ ਨੂੰ ਕਾਨੂੰਨ ਜਿਹੜਾ ਸਾਨੂੰ ਦੇਣਾ ਚਾਹੀਦਾ ਬਣਾ ਕੇ, ਗਰੰਟੀ ਕਾਨੂੰਨ ਹੋਵੇ, ਹਰ ਇੱਕ ਨੂੰ ਇਸ ਗੱਲ ਦਾ ਚਿੰਤਾ ਨਾ ਹੋਵੇ ਕਿ ਮੇਰੀ ਜੋ ਗਵਰਨਮੈਂਟ ਦਾ ਰੇਟ ਆ ਉਹਦੇ ਤੋਂ ਘੱਟ ਵਿਕੇਗੀ।
ਹੋ ਸਕਦਾ ਕੱਲ ਦੇ ਧਰਨਾ ਪ੍ਰਦਰਸ਼ਨ ਤੋਂ ਬਾਅਦ ਸਰਕਾਰ ਦੇ ਨਾਲ ਕੋਈ ਬਣ ਜੇ ਕੋਈ ਰਾਏ ਕਾਇਮ ਹੋਵੇ?
ਹੋ ਸਕਦਾ। ਵੇਖੋ, ਆਖਰਕਾਰ ਤਾਂ ਟੇਬਲ ਟਾਕ ਹੀ ਹੋਣਾ, ਟੇਬਲ ਟਾਕ ਤੇ ਗੱਲ ਤਾਂ ਨਿਬੜਦੀ ਹੁੰਦੀ ਹੈ। ਸਵਾ ਸਾਲ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ ਤੇ ਉਹਦੇ 'ਚ ਮੇਰਾ ਖਿਆਲ ਕਿੰਨੀਆਂ ਮੀਟਿੰਗਾਂ ਹੋਈਆਂ। ਬੇਸ਼ੱਕ ਬਾਅਦ ਚ ਪ੍ਰਧਾਨ ਮੰਤਰੀ ਨੇ ਆਪਣੇ ਤੌਰ ਤੇ ਅਨਾਉਂਸ ਕਰ ਦਿੱਤਾ ਵੀ ਇਹ ਕਾਨੂੰਨ ਜਿਹੜੇ ਨੇ ਰੱਦ ਕੀਤੇ ਜਾਂਦੇ ਨੇ, ਪਰ ਉਹ ਸਾਰਾ ਸਿੱਟਾ ਜਿਹੜਾ ਸੀ ਉਸੇ ਮੀਟਿੰਗਾਂ ਦਾ ਹੀ ਸੀਗਾ। ਜੋ ਮੀਟਿੰਗਾਂ ਚੋਂ ਨਿਚੋੜ ਨਿਕਲਿਆ, ਜੋ ਉਹਨੇ ਵੇਖਿਆ ਬਈ ਇਹ ਜਿਹੜੇ ਕਾਨੂੰਨ ਨੇ, ਉਹਨੇ ਕਿਹਾ ਵੀ ਇਹ ਗੱਲ ਕਿ ਮੇਰੇ ਤੋਂ ਸ਼ਾਇਦ ਹੋ ਸਕਦਾ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੈ, ਮੈਂ ਸਮਝਾ ਨਹੀਂ ਸਕਿਆ, ਲੇਕਿਨ ਅਸੀਂ ਉਹਨੂੰ ਪਹਿਲੇ ਦਿਨ ਇਹ ਗੱਲ ਕਹੀ, ਸਮਝਾਉਣ ਵਾਲੀ ਗੱਲ ਹੈ ਨਹੀਂ ਕੋਈ। ਇਹ ਕਾਨੂੰਨ ਜਿਹੜੇ ਨੇ ਵਿਰੋਧ 'ਚ ਨੇ, ਕਿਸਾਨੀ ਦੇ ਵਿਰੋਧ 'ਚ ਨੇ ਬਿਲਕੁਲ। ਜੇ ਕਿਸਾਨੀ ਖਤਮ ਹੋ ਗਈ, ਜਵਾਨੀ ਖਤਮ ਹੋ ਜੂ, ਪੰਜਾਬ ਖਤਮ ਹੋ ਜੂ, ਦੇਸ਼ ਖਤਮ ਹੋ ਜੂਗਾ। ਕਿਸਾਨੀ ਦੇ ਸਿਰ ਤੇ ਹੀ ਸਾਰਾ ਢਾਂਚਾ ਜਿਹੜਾ ਹਿੰਦੁਸਤਾਨ ਦਾ ਉਹ ਖੜਾ ਹੈ, ਵੀ ਇਹਨੂੰ ਖਤਮ ਨਾ ਕੀਤਾ ਜਾਵੇ ਨਾ।
ਫਿਰ ਕਿਸਾਨਾਂ ਨੂੰ ਜਿਹੜਾ ਦਿੱਲੀ ਪਹੁੰਚਣ ਲਈ ਕਹਿ ਦਿੱਤਾ ਕਿ ਜਿੱਥੇ ਕਿਤੇ ਕਿਸਾਨ ਪਹਿਲਾਂ ਜਾਣਾ ਚਾਹੁੰਦੇ ਸੀ, ਦੇਖਦੇ ਹੋ ਕੋਈ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਇੱਦਾਂ ਸਰਕਾਰ ਨੂੰ ਕਦਮ ਚੱਕਣਾ ਪਿਆ?
ਦੇਖੋ, ਆਰਟੀਕਲ 19 ਤੇ 21 ਦੇ ਤਹਿਤ ਸਾਨੂੰ ਸੰਵਿਧਾਨਿਕ ਹੱਕ ਹੈ ਕਿ ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ ਦੇਸ਼ ਦੇ ਵਿੱਚ, ਜਿੱਥੇ ਮਰਜ਼ੀ ਆਪਣੀ ਫਰੀਡਮ ਨਾਲ ਕੋਈ ਗੱਲ ਰੱਖ ਸਕਦੇ ਹਾਂ। ਔਰ ਸਰਕਾਰਾਂ ਅਸੀਂ ਬਣਾਉਂਦੇ ਹੀ ਤਾਂ, ਦੇਸ਼ ਦੀ ਸਰਕਾਰ ਤਾਂ ਹੀ ਸਰਕਾਰ ਨੂੰ ਚੁਣਦੀ ਹੈ ਤਾਂ ਕਿ ਆਵਾਮ ਨੂੰ ਜਦੋਂ ਜ਼ਰੂਰਤ ਪਵੇ ਉਹਨਾਂ ਕੋਲ ਜਾ ਕੇ ਆਪਣੀ ਹੱਕੀ ਮੰਗਾਂ ਰੱਖ ਸਕਣ। ਉਹ ਦੇਖੋ, ਹਾਈ ਕੋਰਟ ਨੇ ਜਿੱਥੇ ਤੱਕ ਇਹ ਗੱਲ ਕਹੀ ਵੀ ਟਰੈਕਟਰ ਤੇ ਨਹੀਂ ਜਾ ਸਕਦੇ, ਇਹ ਟਰੈਕਟਰ ਤੇ ਨਾ ਜਾਣਾ ਕੋਈ ਵੱਡੀ ਗੱਲ ਨਹੀਂ ਸੀ। ਟਰੈਕਟਰ ਇਹ ਕਿਹੜਾ ਟੈਂਕ ਨੇ? ਔਰ ਦਿੱਲੀ ਕਿਹੜਾ ਤੁਸੀਂ ਵਿਦੇਸ਼ਾਂ ਦੀ ਧਰਤੀ ਹੈ ਜਿੱਥੇ ਜਾ ਨਹੀਂ ਸਕਦੇ? ਉਹ ਇਹ ਸਰਾਸਰ ਹੱਕਾਂ ਤੇ ਡਾਕਾ ਮਾਰਿਆ ਗਿਆ। ਕਿਤੇ ਨਾ ਕਿਤੇ ਕਿਸਾਨ ਨੂੰ ਅਣਗੌਲਿਆ ਕੀਤਾ ਜਾ ਰਿਹਾ, ਜੋ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਕਿਸਾਨ ਦੇਸ਼ ਦਾ ਅੰਨਦਾਤਾ, ਇਹਨਾਂ ਨੂੰ ਜਾਣ ਦੇਣਾ ਚਾਹੀਦਾ।